ਆਪਣਾ ਘਰ, ਆਪਣੀ ਮਿੱਟੀ ਛੱਡ ਕੇ ਪਰਦੇਸ ਜਾਣਾ, ਇਹ ਗੱਲ ਸੁਣਨ ਨੂੰ ਮਤਲਬ ਜਿੰਨੀ ਸਿੱਧੀ ਲੱਗਦੀ ਹੈ, ਇਸ ਦੇ ਪਿੱਛੇ ਓਨੀਆਂ ਹੀ ਡੂੰਘੀਆਂ ਪਰਤਾਂ ਨੇ।
ਹਾਂਜੀ, ਬਹੁਤ ਡੂੰਘੀਆਂ।
ਤੇ ਅੱਜ ਆਪਾਂ ਇਸੇ ਸਫ਼ਰ ਦੀ ਕਹਾਣੀ ਨੂੰ ਸਮਝਣ ਦੀ ਕੋਸ਼ਿਸ਼ ਕਰਨੀ ਹੈ। ਸਾਡਾ ਮਕਸਦ ਸਿਰਫ ਦਰਦ ਦੀ ਗੱਲ ਕਰਨਾ ਨਹੀਂ, ਸਗੋਂ ਇਸ ਪੂਰੇ ਮਾਮਲੇ ਦੀ ਤਹਿ ਤੱਕ ਜਾਣਾ ਹੈ।
ਬਿਲਕੁਲ, ਇਹ ਸਮਝਣਾ ਬਹੁਤ ਜ਼ਰੂਰੀ ਹੈ ਕਿ ਇਹ ਸਫ਼ਰ ਅਸਲ 'ਚ ਸ਼ੁਰੂ ਕਿੱਥੋਂ ਹੁੰਦਾ ਹੈ। ਇਹ ਕੋਈ ਇੱਕ ਦੋ ਜਣਿਆਂ ਦੀ ਕਹਾਣੀ ਨਹੀਂ, ਇਹ ਤਾਂ ਇੱਕ ਪੂਰੀ ਪੀੜ੍ਹੀ ਦੀ ਹਕੀਕਤ ਬਣ ਗਈ ਹੈ।
ਹਾਂ, ਤੇ ਇਹ ਸਮਝਣਾ ਕਿ ਉਹ ਕਿਹੜੀਆਂ ਮਜਬੂਰੀਆਂ ਨੇ, ਕਿਹੜੇ ਸਮਾਜਿਕ ਦਬਾਅ ਨੇ ਜਿਹੜੇ ਨੌਜਵਾਨਾਂ ਨੂੰ ਇਹ ਔਖਾ ਫੈਸਲਾ ਲੈਣ ਲਈ ਮਜਬੂਰ ਕਰਦੇ ਨੇ। ਚਲੋ ਫਿਰ ਇਸ ਗੱਲਬਾਤ ਨੂੰ ਸ਼ੁਰੂ ਕਰਦੇ ਹਾਂ।
ਜੀ, ਜ਼ਰੂਰ।
ਤਾਂ ਫਿਰ ਸ਼ੁਰੂਆਤ ਉੱਥੋਂ ਹੀ ਕਰਦੇ ਹਾਂ ਜਿਹੜੇ ਮੁੱਖ ਕਾਰਨ ਦੱਸੇ ਜਾਂਦੇ ਨੇ। ਤਿੰਨ ਗੱਲਾਂ ਸਾਹਮਣੇ ਆਉਂਦੀਆਂ ਨੇ। ਪਹਿਲੀ, ਜ਼ਮੀਨ ਦਾ ਘਟਣਾ। ਦੂਜੀ, ਪਰਿਵਾਰਕ ਜ਼ਿੰਮੇਵਾਰੀਆਂ ਤੇ ਤੀਜੀ, ਜਿਹੜੀ ਸ਼ਾਇਦ ਸਭ ਤੋਂ ਜ਼ਿਆਦਾ ਚੁੱਭਦੀ ਏ, ਪੜ੍ਹੇ ਲਿਖੇ ਹੋਣ ਦੇ ਬਾਵਜੂਦ ਨੌਕਰੀਆਂ ਦੀ ਕਮੀ।
ਸਹੀ ਗੱਲ ਹੈ।
ਪਰ ਮੈਨੂੰ ਇੱਕ ਗੱਲ ਕਈ ਵਾਰ ਹੈਰਾਨ ਕਰਦੀ ਏ, ਅੱਜ ਦੇ ਜ਼ਮਾਨੇ ਵਿੱਚ ਕੀ ਜ਼ਮੀਨ ਦਾ ਘਟਣਾ ਸੱਚਮੁੱਚ ਓਨਾ ਹੀ ਵੱਡਾ ਕਾਰਨ ਹੈ ਜਿੰਨਾ ਕਿ ਮਤਲਬ ਨੌਕਰੀਆਂ ਦੀ ਘਾਟ?
ਇਹ ਬਹੁਤ ਵਧੀਆ ਸਵਾਲ ਏ। ਦੇਖੋ, ਗੱਲ ਇਹ ਹੈ ਕਿ ਇਹ ਤਿੰਨੇ ਕਾਰਨ ਆਪਸ ਵਿੱਚ ਜੁੜੇ ਹੋਏ ਨੇ। ਇਹ ਕੋਈ ਵੱਖ-ਵੱਖ ਨਹੀਂ ਹੈਗੇ। ਹਾਂਜੀ, ਇਤਿਹਾਸਿਕ ਤੌਰ ਤੇ ਤਾਂ ਜ਼ਮੀਨ ਹੀ ਸਭ ਤੋਂ ਵੱਡਾ ਕਾਰਨ ਸੀ, ਪਰ ਹੁਣ ਇਸ ਦਾ ਰੂਪ ਬਦਲ ਗਿਆ ਹੈ। ਜਿੱਦਾਂ ਇੱਕ ਥਾਂ ਤੇ ਬਹੁਤ ਸਾਫ਼-ਸਾਫ਼ ਦੱਸਿਆ ਗਿਆ ਹੈ ਕਿ 70 ਦੇ ਦਹਾਕੇ 'ਚ ਪੰਜਾਬ 'ਚ ਇੱਕ ਪਰਿਵਾਰ ਕੋਲ ਔਸਤਨ 5 ਹੈਕਟੇਅਰ ਜ਼ਮੀਨ ਹੁੰਦੀ ਸੀ।
5 ਹੈਕਟੇਅਰ, ਠੀਕ ਹੈ।
ਤੇ ਅੱਜ ਉਹ ਘਟ ਕੇ ਸਿਰਫ 1.5 ਹੈਕਟੇਅਰ ਰਹਿ ਗਈ ਹੈ। ਹੁਣ ਤੁਸੀਂ ਆਪ ਸੋਚੋ।
ਓਹੋ, ਇਹ ਤਾਂ ਬਹੁਤ ਵੱਡਾ ਫਰਕ ਹੈ।
ਬਹੁਤ ਵੱਡਾ। ਜੇ ਇੱਕ ਪਰਿਵਾਰ ਵਿੱਚ ਦੋ ਜਾਂ ਤਿੰਨ ਬੱਚੇ ਨੇ, ਤਾਂ ਓਨੀ ਕੁ ਜ਼ਮੀਨ ਸਾਰਿਆਂ ਦਾ ਗੁਜ਼ਾਰਾ ਕਿਵੇਂ ਕਰੇਗੀ? ਇਸ ਲਈ ਜ਼ਮੀਨ ਹੁਣ ਵਿਰਾਸਤ ਨਹੀਂ, ਸਗੋਂ ਕਿਵੇਂ ਕਹਾਂ, ਇੱਕ ਗਣਿਤ ਦੀ ਸਮੱਸਿਆ ਬਣ ਗਈ ਹੈ।
ਵਾਹ, ਇਹ ਤਾਂ ਸੋਚਣ ਦਾ ਪੂਰਾ ਨਜ਼ਰੀਆ ਹੀ ਬਦਲ ਦਿੰਦਾ ਹੈ। ਮਤਲਬ ਇਹ ਕੋਈ ਸਿਰਫ ਭਾਵਨਾਤਮਕ ਗੱਲ ਨਹੀਂ, ਇਹ ਤਾਂ ਸਿੱਧਾ ਸਾਦਾ ਹਿਸਾਬ ਕਿਤਾਬ ਹੈ।
ਬਿਲਕੁਲ, ਹਿਸਾਬ ਕਿਤਾਬ।
ਤੇ ਫਿਰ ਇਸ ਵਿੱਚ ਦੂਜਾ ਨੁਕਤਾ ਜੁੜ ਜਾਂਦਾ ਹੈ, ਪੜ੍ਹਾਈ ਲਿਖਾਈ। ਹਰ ਕੋਈ ਬੱਚਿਆਂ ਨੂੰ ਪੜ੍ਹਾ ਰਿਹਾ ਹੈ, ਡਿਗਰੀਆਂ ਦਵਾ ਰਿਹਾ ਹੈ, ਤੇ ਜਦੋਂ ਹੱਥ ਵਿੱਚ ਡਿਗਰੀ ਹੁੰਦੀ ਹੈ ਤਾਂ ਉਮੀਦਾਂ ਵੀ ਵੱਡੀਆਂ ਹੁੰਦੀਆਂ ਨੇ। ਫਿਰ ਕੀ ਹੁੰਦਾ ਹੈ?
ਫਿਰ ਹੁੰਦਾ ਹੈ ਅਸਲੀਅਤ ਨਾਲ ਟਕਰਾਓ। ਤੇ ਇਹੀ ਸਭ ਤੋਂ ਵੱਡੀ ਤਰਾਸਦੀ ਹੈ ਜਿਸ ਬਾਰੇ ਲਿਖਿਆ ਗਿਆ ਹੈ। ਨੌਜਵਾਨਾਂ ਕੋਲ ਇੰਜੀਨੀਅਰਿੰਗ ਦੀਆਂ, ਮੈਨੇਜਮੈਂਟ ਦੀਆਂ, ਪਤਾ ਨਹੀਂ ਕਿਹੜੀਆਂ-ਕਿਹੜੀਆਂ ਡਿਗਰੀਆਂ ਨੇ।
ਹਾਂ ਹਾਂ, ਬਿਲਕੁਲ।
ਪਰ ਸਾਡੀ ਆਰਥਿਕਤਾ ਅਜੇ ਵੀ ਮੁੱਖ ਤੌਰ ਤੇ ਖੇਤੀਬਾੜੀ ਤੇ ਟਿਕੀ ਹੋਈ ਏ। ਇੱਥੇ ਕੋਈ ਵੱਡਾ ਸਰਵਿਸ ਸੈਕਟਰ ਜਾਂ ਟੈਕ ਇੰਡਸਟਰੀ ਹੈ ਹੀ ਨਹੀਂ। ਨਤੀਜਾ, ਡਿਗਰੀਆਂ ਤੇ ਨੌਕਰੀਆਂ 'ਚ ਕੋਈ ਮੇਲ ਹੀ ਨਹੀਂ ਬੈਠਦਾ।
ਮਤਲਬ ਸਾਡਾ ਸਿਸਟਮ ਹੀ ਆਪਣੇ ਹੁਨਰਮੰਦ ਨੌਜਵਾਨਾਂ ਨੂੰ ਸੰਭਾਲ ਨਹੀਂ ਪਾ ਰਿਹਾ।
ਇਹੀ ਗੱਲ ਹੈ। ਇਸ ਲਈ ਬਾਹਰ ਜਾਣਾ ਕੋਈ ਸ਼ੌਕ ਨਹੀਂ, ਸਗੋਂ ਆਪਣੀ ਪੜ੍ਹਾਈ ਦੀ ਇੱਜ਼ਤ ਰੱਖਣ ਦਾ ਇੱਕ ਤਰੀਕਾ ਬਣ ਜਾਂਦਾ ਹੈ।
ਠੀਕ ਹੈ, ਤਾਂ ਇਹ ਤਾਂ ਹੋ ਗਏ ਉਹ ਕਾਰਨ ਜਿਹੜੇ ਬੰਦੇ ਨੂੰ ਦੇਸ਼ ਛੱਡਣ ਲਈ ਮਜਬੂਰ ਕਰਦੇ ਨੇ। ਪਰ ਇੱਕ ਹੋਰ ਬਹੁਤ ਔਖਾ ਸਵਾਲ ਉੱਠਦਾ ਹੈ। ਜਦੋਂ ਕੋਈ ਜਾਣ ਦਾ ਫੈਸਲਾ ਕਰ ਲੈਂਦਾ ਹੈ, ਤਾਂ ਅਸਲ ਕੀਮਤ ਕੀ ਚੁਕਾਉਣੀ ਪੈਂਦੀ ਹੈ? ਇਹ ਸਿਰਫ ਹਵਾਈ ਜਹਾਜ਼ ਦੀ ਟਿਕਟ ਦਾ ਮਾਮਲਾ ਤਾਂ ਨਹੀਂ ਹੈ ਨਾ?
ਬਿਲਕੁਲ ਨਹੀਂ। ਅਸਲ ਕੀਮਤ ਤਾਂ ਉਸ ਤੋਂ ਬਾਅਦ ਸ਼ੁਰੂ ਹੁੰਦੀ ਏ।
ਤੇ ਉਹ ਕਿਸ਼ਤਾਂ ਵਿੱਚ ਚੁਕਾਉਣੀ ਪੈਂਦੀ ਏ, ਸਾਲਾਂ ਬੱਧੀ। ਸਭ ਤੋਂ ਪਹਿਲਾਂ ਤਾਂ ਉਹੀ ਮਾਂ-ਪਿਓ ਦੀ ਛਾਂ, ਭੈਣ-ਭਰਾਵਾਂ ਦੀ ਸਾਂਝ ਤੇ ਪਿੰਡ ਦੀ ਮਿੱਟੀ, ਇਹ ਸਭ ਪਿੱਛੇ ਛੱਡਣਾ ਪੈਂਦਾ ਹੈ।
ਤੇ ਇਹ ਤਾਂ ਸਿਰਫ ਸ਼ੁਰੂਆਤ ਹੈ।
ਹਾਂਜੀ, ਇਹ ਤਾਂ ਸ਼ੁਰੂਆਤ ਏ। ਇਸ ਤੋਂ ਵੀ ਡੂੰਘੀ ਇੱਕ ਮਨੋਵਿਗਿਆਨਿਕ ਕੀਮਤ ਹੈ। ਇੱਕ ਜਗ੍ਹਾ ਤੇ ਬੜੀ ਵਧੀਆ ਗੱਲ ਦੱਸੀ ਗਈ ਹੈ। ਇੱਕ ਨੌਜਵਾਨ ਕਹਿੰਦਾ ਹੈ, ਜਦੋਂ ਮੈਂ ਇੱਥੇ ਆਇਆ ਸੀ, ਮੈਨੂੰ ਲੱਗਦਾ ਸੀ ਮੈਂ ਆਪਣੀ ਜ਼ਿੰਦਗੀ ਨੂੰ 2-4 ਸਾਲ ਲਈ ਪੌਜ਼ ਕਰ ਰਿਹਾ ਹਾਂ।
ਪੌਜ਼, ਰੋਕ ਰਿਹਾ ਹਾਂ।
ਹਾਂ, ਕਿ ਪੈਸੇ ਕਮਾ ਕੇ ਵਾਪਸ ਚਲਾ ਜਾਵਾਂਗਾ। ਕਹਿੰਦਾ ਪਰ ਹੁਣ 10 ਸਾਲ ਹੋ ਗਏ ਨੇ ਤੇ ਉਹ ਪੌਜ਼ ਦਾ ਬਟਨ ਹੀ ਖਰਾਬ ਹੋ ਗਿਆ ਲੱਗਦਾ ਹੈ।
ਇਹ ਗੱਲ ਤਾਂ ਬਹੁਤ ਬਹੁਤ ਚੁੱਭਵੀਂ ਹੈ। ਪੌਜ਼ ਦਾ ਬਟਨ ਖਰਾਬ ਹੋ ਗਿਆ, ਮਤਲਬ ਘਰੋਂ ਤੁਰਨ ਵੇਲੇ ਲੱਗਦਾ ਕਿ ਇਹ ਕੁਝ ਸਾਲਾਂ ਦੀ ਗੱਲ ਹੈ।
ਬਿਲਕੁਲ, ਇਹੀ ਲੱਗਦਾ ਹੈ।
ਪਰ ਉਹ ਕੁਝ ਸਾਲ ਕਦੋਂ ਇੱਕ ਦਹਾਕੇ 'ਚ ਬਦਲ ਜਾਂਦੇ ਨੇ, ਪਤਾ ਹੀ ਨਹੀਂ ਲੱਗਦਾ। ਅਜਿਹਾ ਕਿਉਂ ਹੁੰਦਾ ਹੈ ਕਿ ਵਾਪਸ ਆਉਣਾ ਇੰਨਾ ਔਖਾ ਹੋ ਜਾਂਦਾ ਹੈ?
ਹਾਂ, ਕਿਉਂਕਿ ਜ਼ਿੰਮੇਵਾਰੀਆਂ ਦਾ ਇੱਕ ਚੱਕਰ ਸ਼ੁਰੂ ਹੋ ਜਾਂਦਾ ਹੈ ਜਿਹੜਾ ਕਦੇ ਮੁੱਕਦਾ ਹੀ ਨਹੀਂ। ਪਹਿਲਾਂ ਆਪਣਾ ਕਰਜ਼ਾ ਲਾਹੁਣਾ ਹੁੰਦਾ ਹੈ, ਫਿਰ ਛੋਟੇ ਭੈਣ ਭਰਾ ਨੂੰ ਸੈੱਟ ਕਰਨਾ ਹੁੰਦਾ ਹੈ, ਫਿਰ ਪਿੰਡ ਘਰ ਬਣਾਉਣਾ ਹੁੰਦਾ ਹੈ, ਫਿਰ ਆਪਣੇ ਬੱਚਿਆਂ ਦਾ ਭਵਿੱਖ। ਇਹ ਇੱਕ ਅਜਿਹੀ ਦੌੜ ਏ ਜਿਹੜੀ ਖਤਮ ਹੀ ਨਹੀਂ ਹੁੰਦੀ।
ਤੇ ਇਸ ਦੌੜ ਵਿੱਚ ਬੰਦਾ ਆਪਣਾ ਆਪ ਕਿਤੇ ਪਿੱਛੇ ਛੱਡ ਆਉਂਦਾ ਹੈ।
ਹਾਂਜੀ, ਪਰਦੇਸ ਵਿੱਚ ਕਮਾਈ ਤਾਂ ਹੋ ਜਾਂਦੀ ਏ, ਪਰ ਜੋ ਰਿਸ਼ਤਿਆਂ ਦਾ ਨਿੱਘ, ਦੋਸਤਾਂ ਯਾਰਾਂ ਦੀ ਮਹਿਫਿਲ, ਤਿਉਹਾਰਾਂ ਦੀ ਰੌਣਕ, ਉਹ ਜਿਹੜਾ ਖਾਲੀਪਣ ਏ ਨਾ, ਉਹ ਹਮੇਸ਼ਾ ਨਾਲ ਰਹਿੰਦਾ ਏ।
ਤੁਸੀਂ ਦਿਨ ਰਾਤ ਮਿਹਨਤ ਕਰਦੇ ਹੋ, ਪਰ ਮਨ ਦਾ ਸਕੂਨ ਨਹੀਂ ਮਿਲਦਾ।
ਨਹੀਂ ਮਿਲਦਾ। ਤੇ ਇੱਥੇ ਹੀ ਇੱਕ ਬਹੁਤ ਵੱਡਾ ਸਵਾਲ ਖੜ੍ਹਾ ਹੁੰਦਾ ਹੈ, ਕੀ ਆਰਥਿਕ ਸਥਿਰਤਾ ਲਈ ਆਪਣੀਆਂ ਜੜ੍ਹਾਂ ਤੋਂ ਟੁੱਟਣ ਦੀ ਇਹ ਕੀਮਤ ਵਾਜਿਬ ਹੈ?
ਤੇ ਜਦੋਂ ਸਕੂਨ ਨਹੀਂ ਮਿਲਦਾ ਤਾਂ ਫਿਰ ਇੱਕ ਉਡੀਕ ਸ਼ੁਰੂ ਹੁੰਦੀ ਹੈ।
ਹਾਂ, ਉਡੀਕ।
ਉਸ ਦਿਨ ਦੀ ਉਡੀਕ ਜਦੋਂ ਵਾਪਸ ਆਪਣੇ ਪਿੰਡ ਮੁੜਾਂਗੇ, ਆਪਣੇ ਲੋਕਾਂ ਵਿੱਚ ਬੈਠਾਂਗੇ। ਪਰ ਸਭ ਤੋਂ ਵੱਡਾ ਦਰਦ, ਜਿਵੇਂ ਇਹਨਾਂ ਵਿਚਾਰਾਂ ਵਿੱਚ ਕਿਹਾ ਗਿਆ ਹੈ, ਉਹ ਇਹ ਹੈ ਕਿ ਸਮਾਂ ਕਿਸੇ ਦੀ ਉਡੀਕ ਨਹੀਂ ਕਰਦਾ।
ਬਿਲਕੁਲ ਨਹੀਂ ਕਰਦਾ।
ਜਦੋਂ ਤੱਕ ਵਾਪਸੀ ਦਾ ਸੁਪਨਾ ਪੂਰਾ ਹੋਣ ਦੇ ਨੇੜੇ ਆਉਂਦਾ ਹੈ, ਉਦੋਂ ਤੱਕ
ਉਦੋਂ ਤੱਕ ਪਿੱਛੇ ਬਹੁਤ ਕੁਝ ਬਦਲ ਚੁੱਕਾ ਹੁੰਦਾ ਹੈ। ਹਾਂ, ਤੇ ਇਸ ਬਦਲਾਅ ਵਿੱਚ ਇੱਕ ਡਰ ਵੀ ਛੁਪਿਆ ਹੋਇਆ ਹੈ। ਇਹ ਡਰ ਸਿਰਫ ਇਸ ਗੱਲ ਦਾ ਨਹੀਂ ਕਿ ਪਿੰਡ ਦੀਆਂ ਗਲੀਆਂ ਬਦਲ ਗਈਆਂ ਹੋਣਗੀਆਂ।
ਤਾਂ ਫਿਰ ਕਿਸ ਗੱਲ ਦਾ ਡਰ?
ਸਭ ਤੋਂ ਵੱਡਾ ਡਰ ਤਾਂ ਆਪਣੇ ਪਰਿਵਾਰ ਦੇ ਖਿੰਡ ਜਾਣ ਦਾ ਹੈ। ਇੱਕ ਥਾਂ ਤੇ ਲਿਖਿਆ ਹੈ, ਡਰ ਲੱਗਦਾ ਹੈ ਕਿ ਜਦੋਂ ਅਸੀਂ ਕਮਾਈ ਕਰਕੇ ਵਾਪਸ ਮੁੜਾਂਗੇ ਤਾਂ ਕੀ ਸਾਡੇ ਭੈਣ ਭਰਾ ਸਾਨੂੰ ਉੱਥੇ ਮਿਲਣਗੇ ਵੀ? ਜਾਂ ਉਹ ਵੀ ਸਾਡੇ ਵਾਂਗ ਹੀ ਰੋਜ਼ਗਾਰ ਦੀ ਭਾਲ 'ਚ ਕਿਸੇ ਹੋਰ ਦੇਸ਼ ਦੇ ਪਰਦੇਸੀ ਬਣ ਚੁੱਕੇ ਹੋਣਗੇ?
ਇਹ ਤਾਂ ਪਰਵਾਸ ਦਾ ਇੱਕ ਚੱਕਰ ਹੋ ਗਿਆ। ਇੱਕ ਪੀੜ੍ਹੀ ਦੂਜੀ ਲਈ ਰਾਹ ਬਣਾਉਂਦੀ ਹੈ, ਪਰ ਸਾਰੇ ਚੱਕਰ ਵਿੱਚ ਪਰਿਵਾਰ ਹੀ ਟੁੱਟ ਜਾਂਦੇ ਨੇ।
ਹਾਂਜੀ, ਪਰਿਵਾਰ ਖਿੰਡ ਜਾਂਦੇ ਨੇ।
ਇਸ ਬਾਰੇ ਇੱਕ ਬਹੁਤ ਹੀ ਦਿਲਚਸਪ ਗੱਲ ਪੜ੍ਹੀ ਮੈਂ। ਇੱਕ ਲੇਖਕ ਕਹਿੰਦਾ ਕਿ ਪੰਜਾਬ ਦੇ ਪਿੰਡਾਂ 'ਚ ਹੁਣ ਵੱਡੀਆਂ-ਵੱਡੀਆਂ ਕੋਠੀਆਂ ਤਾਂ ਬਹੁਤ ਨੇ।
ਹਾਂ ਹਾਂ, ਕੋਠੀਆਂ ਤਾਂ ਬਹੁਤ ਨੇ।
ਪਰ ਉਹਨਾਂ 'ਚ ਰਹਿਣ ਵਾਲੇ ਸਿਰਫ ਬਜ਼ੁਰਗ ਮਾਪੇ ਤੇ ਇੱਕ ਕੇਅਰਟੇਕਰ ਹੀ ਹੁੰਦੇ ਨੇ।
ਉਹ ਲਿਖਦਾ ਹੈ ਕਿ ਘਰ ਹੁਣ ਘਰ ਨਹੀਂ ਰਹੇ, ਸਗੋਂ ਵੇਟਿੰਗ ਰੂਮ ਬਣ ਗਏ ਨੇ।
Waiting room?
ਹਾਂ, ਜਿੱਥੇ ਮਾਪੇ ਆਪਣੇ ਬੱਚਿਆਂ ਦੇ ਫੋਨ ਦੀ ਜਾਂ ਉਹਨਾਂ ਦੇ ਕਦੇ ਕਦਾਈ ਆਉਣ ਦੀ ਉਡੀਕ ਕਰਦੇ ਨੇ। ਇਹ ਤਸਵੀਰ ਤਾਂ ਬਹੁਤ ਉਦਾਸ ਕਰਨ ਵਾਲੀ ਹੈ।
ਬਿਲਕੁਲ, ਇਹ ਉਸ ਸਮਾਜਿਕ ਤਬਦੀਲੀ ਦਾ ਪ੍ਰਤੀਕ ਹੈ ਜਿਸ ਵਿੱਚੋਂ ਅਸੀਂ ਲੰਘ ਰਹੇ ਹਾਂ। ਘਰ ਸਿਰਫ ਚਾਰ ਦੀਵਾਰਾਂ ਬਣ ਕੇ ਰਹਿ ਗਏ ਨੇ ਜਿਨ੍ਹਾਂ 'ਚ ਜੀਵਨ ਨਹੀਂ ਹੈਗਾ।
ਤੇ ਇਸ ਸਾਰੀ ਸਥਿਤੀ ਦਾ ਜੋ ਆਖਰੀ ਨਤੀਜਾ ਨਿਕਲਦਾ ਹੈ, ਉਹ ਹੈ ਪਹਿਚਾਨ ਦਾ ਸੰਕਟ।
ਹਾਂਜੀ, ਪਹਿਚਾਨ ਦਾ ਸੰਕਟ।
ਤੇ ਜਦੋਂ ਮੈਂ ਇਹ ਪੜ੍ਹ ਰਿਹਾ ਸੀ ਤਾਂ ਇੱਕ ਲਾਈਨ ਮੇਰੇ ਦਿਲ 'ਚ ਖੁੱਭ ਗਈ। ਲਿਖਿਆ ਸੀ, ਅਸੀਂ ਅੱਜ ਇੱਕ ਐਜੀ ਹਾਲਤ ਵਿੱਚ ਖੜ੍ਹੇ ਹਾਂ ਜਿੱਥੇ ਨਾ ਪੂਰੀ ਤਰ੍ਹਾਂ ਇੱਥੋਂ ਦੇ ਹਾਂ ਅਤੇ ਨਾ ਹੀ ਪੂਰੀ ਤਰ੍ਹਾਂ ਉੱਥੋਂ ਦੇ।
ਕਿੰਨੀ ਸੱਚੀ ਗੱਲ ਹੈ ਇਹ।
ਬਹੁਤ ਸੱਚੀ। ਇਹ ਹਰ ਪਰਦੇਸ਼ੀ ਦੀ ਅੰਦਰੂਨੀ ਲੜਾਈ ਹੈ। ਜਿਸ ਦੇਸ਼ 'ਚ ਉਹ ਰਹਿ ਰਹੇ ਨੇ, ਉੱਥੇ ਉਹ ਪੂਰੀ ਤਰ੍ਹਾਂ ਰਚ ਨਹੀਂ ਪਾਉਂਦੇ।
ਤੇ ਜਿਸ ਦੇਸ਼ ਨੂੰ ਛੱਡ ਆਏ ਨੇ, ਉਹ ਹੁਣ ਪਹਿਲਾਂ ਵਰਗਾ ਨਹੀਂ ਰਿਹਾ।
ਤਾਂ ਬੰਦਾ ਇੱਕ ਤਰ੍ਹਾਂ ਨਾਲ ਵਿਚਾਲੇ ਹੀ ਫਸ ਕੇ ਰਹਿ ਜਾਂਦਾ ਹੈ।
ਹਾਂ, ਇਸ ਭਾਵਨਾ ਪਿੱਛੇ ਇੱਕ ਸਮਾਜਿਕ ਸਿਧਾਂਤ ਵੀ ਕੰਮ ਕਰਦਾ ਹੈ। ਇਸ ਨੂੰ ਸੱਭਿਆਚਾਰਕ ਅਸਪਸ਼ਟਤਾ ਕਿਹਾ ਜਾਂਦਾ ਹੈ।
ਅੱਛਾ, ਇਹ ਕੀ ਹੁੰਦਾ ਹੈ?
ਬਾਅਦ ਵੀ ਨਾ ਤਾਂ ਮੇਜ਼ਬਾਨ ਦੇਸ਼ ਦੇ ਸੱਭਿਆਚਾਰ 'ਚ ਪੂਰੀ ਤਰ੍ਹਾਂ ਸ਼ਾਮਿਲ ਹੋ ਪਾਉਂਦੇ ਨੇ ਅਤੇ ਨਾ ਹੀ ਆਪਣੇ ਦੇਸ਼ ਦੇ ਬਦਲਦੇ ਸੱਭਿਆਚਾਰ ਨਾਲ ਜੁੜੇ ਰਹਿ ਪਾਉਂਦੇ ਨੇ। ਉਹਨਾਂ ਦੇ ਮਨ 'ਚ ਪਿੰਡ ਦੀ ਉਹੀ ਤਸਵੀਰ ਹੁੰਦੀ ਹੈ ਜਦੋਂ ਉਹ ਛੱਡ ਕੇ ਗਏ ਸੀ।
ਪਰ ਅਸਲੀਅਤ 'ਚ ਉਹ ਪਿੰਡ ਤਾਂ 20 ਸਾਲ ਅੱਗੇ ਲੱਗ ਚੁੱਕਾ ਹੁੰਦਾ ਹੈ।
ਬਿਲਕੁਲ। ਇਸ ਲਈ ਇਹ ਸਿਰਫ ਇੱਕ ਨਿੱਜੀ ਭਾਵਨਾ ਨਹੀਂ, ਸਗੋਂ ਇੱਕ ਮਾਨਤਾ ਪ੍ਰਾਪਤ ਸਮਾਜਿਕ ਵਰਤਾਰਾ ਹੈ।
ਤਾਂ ਫਿਰ ਇਸ ਸਭ ਦਾ ਹੱਲ ਕੀ ਹੈ? ਕੀ ਕੋਈ ਹੱਲ ਹੈ ਵੀ? ਇਹਨਾਂ ਲਿਖਤਾਂ 'ਚ ਇੱਕ ਅਪੀਲ ਵੀ ਕੀਤੀ ਗਈ ਹੈ।
ਹਾਂਜੀ, ਇੱਕ ਅਪੀਲ ਹੈ ਤੇ ਇਹ ਅਪੀਲ ਦੋ ਪੱਖੀ ਹੈ, ਸਮਾਜ ਨੂੰ ਵੀ ਤੇ ਸਰਕਾਰ ਨੂੰ ਵੀ। ਅਪੀਲ ਇਹ ਨਹੀਂ ਕਿ ਨੌਜਵਾਨਾਂ ਨੂੰ ਬਾਹਰ ਜਾਣ ਤੋਂ ਰੋਕਿਆ ਜਾਵੇ, ਰੋਕਣਾ ਹੱਲ ਨਹੀਂ ਹੈ।
ਸਹੀ ਗੱਲ ਹੈ।
ਅਪੀਲ ਇਹ ਹੈ ਕਿ ਉਹਨਾਂ ਲਈ ਆਪਣੇ ਹੀ ਦੇਸ਼ ਵਿੱਚ ਅਜਿਹੇ ਹਾਲਾਤ ਪੈਦਾ ਕੀਤੇ ਜਾਣ ਕਿ ਉਹਨਾਂ ਨੂੰ ਮਜਬੂਰੀ ਵਿੱਚ ਬਾਹਰ ਨਾ ਜਾਣਾ ਪਵੇ।
ਮਤਲਬ ਇੱਥੇ ਹੀ ਚੰਗਾ ਰੋਜ਼ਗਾਰ, ਇੱਜ਼ਤ, ਇੱਕ ਸੁਰੱਖਿਅਤ ਭਵਿੱਖ ਮਿਲੇ।
ਹਾਂ, ਮਕਸਦ ਇਹ ਹੈ ਕਿ ਬਾਹਰ ਜਾਣਾ ਇੱਕ ਚੋਣ ਹੋਵੇ, ਮਜਬੂਰੀ ਨਾ ਹੋਵੇ। ਜਦੋਂ ਦੇਸ਼ ਦਾ ਨੌਜਵਾਨ ਆਪਣੀ ਮਰਜ਼ੀ ਨਾਲ ਆਪਣੇ ਦੇਸ਼ 'ਚ ਰਹਿਣ ਦਾ ਫੈਸਲਾ ਕਰ ਸਕੇਗਾ, ਉਦੋਂ ਹੀ ਦੇਸ਼ ਅਸਲ 'ਚ ਤਰੱਕੀ ਕਰੇਗਾ।
ਅੱਜ ਦੀ ਇਸ ਗੱਲਬਾਤ 'ਚ ਅਸੀਂ ਇੱਕ ਅਜਿਹੇ ਸਫ਼ਰ ਨੂੰ ਸਮਝਿਆ ਹੈ ਜੋ ਜ਼ਮੀਨ ਦੇ ਹਿਸਾਬ-ਕਿਤਾਬ ਤੋਂ ਸ਼ੁਰੂ ਹੁੰਦਾ ਹੈ, ਸਿਸਟਮ ਦੀਆਂ ਨਾਕਾਮੀਆਂ 'ਚੋਂ ਲੰਘਦਾ ਹੈ,
ਰਿਸ਼ਤਿਆਂ ਦੀ ਕੁਰਬਾਨੀ ਮੰਗਦਾ ਹੈ,
ਤੇ ਅਖੀਰ 'ਚ ਇੱਕ ਅਧੂਰੀ ਪਹਿਚਾਨ ਤੇ ਆ ਕੇ ਖੜ੍ਹਾ ਹੋ ਜਾਂਦਾ ਹੈ।
ਇਹ ਸਿਰਫ ਪੈਸਾ ਕਮਾਉਣ ਦੀ ਕਹਾਣੀ ਨਹੀਂ, ਇਹ ਤਾਂ ਆਪਣੇ ਆਪ ਨੂੰ ਗਵਾ ਕੇ ਕੁਝ ਪਾਉਣ ਦੀ ਕਹਾਣੀ ਹੈ।
ਹੂੰ, ਬਿਲਕੁਲ।
ਪਰ ਇਸ ਸਭ ਦੇ ਬਾਵਜੂਦ ਇੱਕ ਆਸ ਹਮੇਸ਼ਾ ਜ਼ਿੰਦਾ ਰਹਿੰਦੀ ਹੈ। ਆਸ, ਜਿਵੇਂ ਕਿਹਾ ਗਿਆ ਹੈ ਕਿ ਇੱਕ ਦਿਨ ਅਸੀਂ ਪਰਦੇਸੀ ਨਹੀਂ, ਸਗੋਂ ਆਪਣੇ ਪਿੰਡ ਦੇ ਵਾਸੀ ਬਣ ਕੇ ਜੀ ਸਕੀਏ।
ਇਹ ਗੱਲਬਾਤ ਇੱਕ ਬਹੁਤ ਡੂੰਘੀ ਸੋਚ ਛੱਡ ਜਾਂਦੀ ਹੈ। ਵਾਪਸੀ ਦਾ ਸੁਪਨਾ ਤਾਂ ਹਰ ਪਰਦੇਸੀ ਵੇਖਦਾ ਹੈ, ਪਰ ਘਰ ਵਾਪਸ ਆਉਣ ਦਾ ਅਸਲ ਮਤਲਬ ਕੀ ਹੈ?
ਹਾਂ, ਜਦੋਂ 20 ਸਾਲਾਂ ਦੇ ਤਜਰਬਿਆਂ ਨਾਲ ਇਨਸਾਨ ਖੁਦ ਵੀ ਪੂਰੀ ਤਰ੍ਹਾਂ ਬਦਲ ਚੁੱਕਾ ਹੈ ਅਤੇ ਉਸ ਦਾ ਪਿੰਡ ਵੀ ਹੁਣ ਉਹ ਨਹੀਂ ਰਿਹਾ ਜਿਸ ਨੂੰ ਉਹ ਛੱਡ ਕੇ ਗਿਆ ਸੀ। ਕੀ ਇਹ ਸੱਚੀ ਘਰ ਵਾਪਸੀ ਹੁੰਦੀ ਹੈ ਜਾਂ ਫਿਰ ਯਾਦਾਂ 'ਚ ਵਸੇ ਇੱਕ ਘਰ ਨੂੰ ਨਵੇਂ ਸਿਰਿਓਂ ਲੱਭਣ ਦੀ ਇੱਕ ਨਵੀਂ ਤੇ ਸ਼ਾਇਦ ਕਦੇ ਨਾ ਖਤਮ ਹੋਣ ਵਾਲੀ ਕੋਸ਼ਿਸ਼ ਦੀ ਸ਼ੁਰੂਆਤ ਹੁੰਦੀ ਹੈ?